ਦੱਸਣੀ ਸੀਗੀ।
ਕਰੋ ਕਰੋ, ਹਾਂਜੀ।
ਪਤਾ ਜਿੱਥੇ ਅਸੀਂ ਕੰਮ ਕਰਦੇ ਸੀਗੇ ਉੱਥੇ ਉਹ ਹਨਾ ਦੋ ਭਰਾ ਸੀਗੇ, ਇੱਕ ਭਰਾ ਉਹ ਗੋਰੇ ਦੀ ਕੋਈ ਕੰਪਨੀ ਸੀਗੀ ਤਾਂ ਅਸੀਂ ਉੱਥੋਂ ਲੋਡ ਚੱਕਦੇ ਹੁੰਦੇ ਸੀਗੇ।
ਹੂੰ ਹੂੰ
ਉਹ ਬੰਦੇ ਨੇ ਕੰਪਨੀ ਉਹ ਬੰਦ ਕਰ ਦਿੱਤੀ, ਤਾਂ ਉੱਥੇ ਜਿਹੜਾ ਸ਼ਿਪਿੰਗ ਰਿਸੀਵਿੰਗ ਕਰਦਾ ਸੀ ਉਹ ਮੁੰਡਾ ਆਪਣਾ ਸੀਗਾ, ਤਾਂ ਉਹ ਕੰਮ ਬੰਦ ਹੋ ਗਿਆ।
ਹੂੰ
ਉਹ ਕਿਤੇ ਟਰੱਕ ਚਲਾਉਣ ਲੱਗ ਪਿਆ, ਤਾਂ ਟਰੱਕ ਉਹਨੇ ਚਲਾਇਆ ਪੰਜ ਕੁ ਸਾਲ ਕੈਲੀਫੋਰਨੀਆ ਨੂੰ, ਤੇ ਬਾਅਦ ਚੋਂ ਇਹ ਇਸ ਕੰਪਨੀ 'ਚ ਆ ਗਿਆ, ਤਾਂ ਉੱਥੇ ਐਪਲੀਕੇਸ਼ਨ ਤੇ ਲੈ ਦਿੱਤਾ ਵੀ ਟੈਸਟ ਮੇਰਾ ਗੁਰਚਰਨ ਲਵੇ ਹਨਾ।
ਹੂੰ ਹੂੰ ਹੂੰ
ਤੇ ਮੈਂ ਹੁਣ ਉਹਨੂੰ ਟੈਸਟ ਕੀ ਲੈਣਾ ਸੀਗਾ, ਮੈਂ ਕਿਹਾ ਤੂੰ ਕੀ ਕਰਦਾ ਰਿਹਾ? ਕਹਿੰਦਾ ਮੈਂ ਉੱਥੋਂ ਹਟ ਕੇ ਪੰਜ ਕੁ ਸਾਲ ਕੈਲੀਫੋਰਨੀਆ ਨੂੰ ਜਾਂਦਾ ਰਿਹਾ ਜਾ ਕੇ।
ਹੂੰ
ਤਾਂ ਮੈਂ ਕਿਹਾ ਚੱਲ ਫਿਰ ਆਪਾਂ ਉੱਥੋਂ ਕੌਫੀ ਲੈਣੇ, ਬਹਿ ਬੂ ਕੇ ਆ ਜਾਂਦੇ।
ਹੂੰ
ਕੌਫੀ ਲਈ, ਚਾਹ ਪਾਣੀ ਪੀ ਕੇ ਤਾਂ ਆ ਗਏ ਮੁੜ ਕੇ। ਮੈਂ ਕਿਹਾ ਚੱਲ ਪਾਸ ਹੈ, ਕੱਲ੍ਹ ਤੋਂ ਕੰਮ ਤੂੰ ਸ਼ੁਰੂ ਕਰ ਲਾ।
ਹੂੰ
ਦੂਸਰੇ ਦਿਨ ਇੱਥੇ ਕੈਨੇਡੀ ਤੇ ਟ੍ਰੇਡਰ ਬੁਲੇਵਾਰਡ ਦੇ ਲੋਡ ਲੈ ਕੇ ਗਿਆ।
ਹੂੰ
ਉਹ ਮੈਂ ਥੋੜਾ ਜਿਹਾ ਪੰਜ ਸੱਤ ਦੋ ਘੰਟੇ ਬਾਅਦ ਚ ਜਾਂਦਾ ਹੁੰਦਾ ਸੀ, ਬਾਕੀ ਸਾਰੇ ਬੰਦੇ ਤੋਰ ਕੇ ਫੇਰ ਜਾਣਾ।
ਅੱਛਾ।
ਉਹ ਉੱਥੇ ਖੜਾ।
ਹੂੰ
ਮੈਂ ਕਿਹਾ ਕੀ ਗੱਲ ਹੋਈ, ਤੂੰ ਟਰੱਕ ਕੀ ਗੱਲ ਹੋਈ?
ਹੂੰ
ਕਹਿੰਦਾ ਮੈਨੂੰ ਤਾਂ ਬੈਕ ਨਹੀਂ ਲਾਉਣਾ ਆਉਂਦਾ। ਮੈਂ ਕਿਹਾ ਬੇਵਕੂਫਾ, ਤੂੰ ਕੱਲ ਮੈਨੂੰ ਦੱਸਦਾ, ਮੈਂ ਉੱਥੇ ਲਿਖ ਦੇਣਾ ਸੀਗਾ ਵੀ ਤੂੰ ਤੈਨੂੰ ਮਹੀਨਾ ਇੱਕ ਬੈਕਿੰਗ ਦੀ ਪ੍ਰੋਬਲਮ ਹੈ, ਤੂੰ ਕਿਸੇ ਦੇ ਨਾਲ ਰਹਿ ਲਾ ਹਨਾ।
ਹੂੰ
ਮੈਂ ਕਿਹਾ ਨਾਲੇ ਉਹਨੇ ਮੈਨੂੰ ਹਜ਼ਾਰ ਡਾਲਰ ਦੇ ਦੇਣਾ ਸੀਗਾ।
ਹੂੰ ਹੂੰ ਹੂੰ
ਕਹਿੰਦਾ ਨਹੀਂ, ਤੂੰ ਉਹ ਹਜ਼ਾਰ ਵੀ ਮੈਂ ਹੀ ਤੈਨੂੰ ਦੇ ਦੂੰਗਾ, ਇਹ ਗੱਲ ਹੁਣ ਤੂੰ ਕੰਪਨੀ ਨੂੰ ਜਾ ਕੇ ਨਾ ਦੱਸੀ।
ਹੂੰ
ਮੈਂ ਕਿਹਾ ਮੈਂ ਨਹੀਂ ਦੱਸਦਾ, ਤੂੰ ਕੋਈ ਗੱਲ ਨਹੀਂ। ਤਾਂ ਜੇਬ ਦੇ ਵਿੱਚ ਨਾ ਵੀਹਾਂ ਵੀਹਾਂ ਦੇ ਤਿੰਨ ਨੋਟ ਪਾਇਓ, ਚਾਰ ਨੋਟ ਦਸਾਂ ਦਸਾਂ ਦੇ ਪਾਇਓ ਤੇ ਪੰਜ ਕੁ ਪਾਇਓ ਪੰਜਾਂ ਪੰਜਾਂ ਦੇ।
ਹੂੰ ਹੂੰ
ਮੈਂ ਕਿਹਾ ਆਪਾਂ, ਮੈਂ ਕਿਹਾ ਫਿਰ ਤੂੰ ਬੈਗ ਕਿੱਦਾਂ ਲਵਾਇਆ ਕਰਨੀ?
ਹੂੰ
ਕਹਿੰਦਾ ਆਦੇ ਕੋਲ ਪੈਸੇ ਹੈਗੇ, ਕਿਸੇ ਨੂੰ ਦਸ ਡਾਲਰ ਦੇ ਕੇ, ਕਿਸੇ ਨੂੰ ਵੀਹ ਡਾਲਰ ਦੇ ਕੇ ਬੈਕ ਲਵਾਉਂਦਾ ਰਿਹਾ।
ਹੂੰ
ਉਹ ਦਸ ਕੁ ਸਾਲ ਕੰਮ ਕੀਤਾ, ਬਾਅਦ ਦੇ ਵਿੱਚ ਫਿਰ ਕੰਪਨੀ ਬੰਦ ਹੋ ਗਈ ਤੇ ਚਲੇ ਗਿਆ।
ਹੂੰ
ਤੇ ਮੈਂ ਪੰਜ ਕੁ ਸਾਲ ਬਾਅਦ ਫੋਨ ਕੀਤਾ, ਮੈਂ ਕਿਹਾ ਸਰਦਾਰ ਸਾਹਿਬ ਅੱਜ ਕੱਲ੍ਹ ਕੀ ਕਰਦੇ ਹੁੰਦੇ ਆ?
ਹੂੰ
ਕਹਿੰਦਾ ਹੁਣ ਮੈਂ ਟਰੱਕ ਸਿਖਾਉਣਾ ਹੁੰਨਾ।
<laughs> ਦੇਖਿਆ ਵੇ, ਹਾਂ ਇਹ ਠੀਕ ਹੈ ਕਿ ਨਹੀਂ?
ਮੈਂ ਕਿਹਾ ਮੈਂ ਕਿਹਾ ਤੈਨੂੰ ਬੈਕ ਦਾ ਮੈਂ ਕਿਹਾ ਤੈਨੂੰ ਬੈਕ ਤਾਂ ਲਾਉਣੀ ਨਹੀਂ ਆਈ ਸੀਗੀ?
ਹਾਂ ਹਾਂ
ਕਹਿੰਦਾ ਬੈਕ ਅਜੇ ਵੀ ਨਹੀਂ ਆਉਂਦੀ ਲਾਉਣੀ। ਕਹਿੰਦਾ ਬੈਕ ਵਾਸਤੇ ਹੋਰ ਬੰਦਾ ਰੱਖਿਆ ਸਿਖਾਲਣ ਲਈ।
ਹਾਂ। ਨਹੀਂ ਫਿਰ ਜਿਹੜਾ ਕੋਚ ਹੁੰਦਾ ਵੀ ਉਹ ਗੇਮ ਥੋੜੋ ਖੇਡਦਾ ਹੁੰਦਾ, ਕੋਚ ਤਾਂ ਸਿਖਾਉਂਦਾ ਨਾ ਕਿ ਪਲੇਅਰਾਂ ਨੂੰ।
ਵੀ ਪਤਾ ਵਾ ਵੀ ਇੰਨਾ ਜ਼ੋਰ ਲਾਇਆ ਵੀ ਦੋ ਟ੍ਰੇਲਰਾਂ ਦੇ ਗੱਭੇ ਟ੍ਰੇਲਰ ਲਾਉਣਾ ਆ, ਵੀ ਤੂੰ ਡਰਾਈਵਰ ਵਾਲ ਦੀ ਸਾਈਡ ਡੇਢ ਫੁੱਟ ਖੂੰਜਾ ਰੱਖ ਲੈ ਜਿੱਲੇ ਤੇ ਬੈਕ ਲਾਉਣਾ ਹਨਾ, ਜਿੱਲੇ ਤੇ ਆਪਣਾ ਟ੍ਰੇਲਰ ਵਿੱਚ ਲੰਘਾਉਣਾ।
ਹੂੰ ਹੂੰ
ਮੈਨੂੰ ਕਹਿੰਦਾ ਜੋ ਮਰਜ਼ੀ ਕਰ ਲਾ, ਮੈਨੂੰ ਨਹੀਂ ਆਉਂਦਾ। ਵੀ ਉਹ ਸਾਰੀ ਲਾਈਫ ਹੁਣ ਤਾਂ ਮੇਰੇ ਖਿਆਲ ਅਠਾਸੀ ਕੁ ਸਾਲ ਦਾ ਹੋ ਨਾ ਅਠੱਤਰ ਕੁ ਸਾਲ ਦਾ ਹੋ ਗਿਆ ਹੁਣ।
ਸਭ ਤੋਂ ਜ਼ਿਆਦਾ ਪੈਸੇ ਉਹਨੇ ਬਣਾਏ ਹੋਣੇ, ਦੇਖਿਓ।
ਵੀ ਇਦਾਂ ਦੇ ਬੰਦੇ ਵੀ ਹੈਗੇ ਆ, ਪਰ ਉਹ ਫਿਰ ਕੰਪਨੀ ਨੇ ਰੱਖ ਲਿਆ ਉਹਨੂੰ ਸ਼ਟਲਿੰਗ ਵਾਸਤੇ ਵੀ ਚੱਲ ਤੂੰ ਲੰਡਨ ਟ੍ਰੇਲਰ ਲਾਇਆ ਕਰ, ਲੰਡਨੋਂ ਇੱਥੇ ਲਾਇਆ ਕਰ।
ਹੂੰ
ਮੈਂ ਇਹਦੇ ਉੱਤੇ ਉਹਦੇ ਦਸ ਕੁ ਸਾਲ ਲਵਾਤੇ। ਪਰ ਮੈਂ ਕਹਿੰਦਾ ਵੀ ਇਹ ਬੈਗ ਲਾਉਣਾ ਹੀ ਨਹੀਂ ਆਇਆ ਡੋਰ ਦੇ ਉੱਤੇ, ਬਾਅਦ ਚ ਸਿਖਾਲਣ ਲੱਗ ਪਿਆ।
ਹੂੰ thank you, ਧੰਨਵਾਦ, thank thank you.
ਠੀਕ ਹੈ, thanks, ਧੰਨਵਾਦ।